ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਮੇਕ ਸ਼ੋਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਹੋਵੇ। ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ without wasting any time. So ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਵੀ ਜਿਹੜੇ ਹੁਣ ਨਵੇਂ ਰੂਲ ਆਏ ਆ, ਅੱਜ ਹੀ ਆਏ ਆ, ਤੇ ਮੈਂ ਸੋਚਿਆ ਅੱਜ ਹੀ ਵੀਡੀਓ ਬਣਾ ਕੇ ਤੁਹਾਨੂੰ ਦੱਸ ਦਵਾਂ ਕਿ ਫਿਰ ਤੁਸੀਂ ਕਹੋਗੇ ਵੀ ਉਸੇ ਵੇਲੇ ਵੀਡੀਓ ਬਣਾ ਕੇ ਕਿਉਂ ਨਹੀਂ ਪਾਈ, ਹਨਾ। ਤੇ ਤੁਹਾਨੂੰ ਹੁਣੇ ਵੀਡੀਓ ਬਣਾ ਕੇ ਟਾਈਮ ਸੀਗਾ ਆਪਣੇ ਤੋਂ, ਤਾਂ ਤੁਹਾਨੂੰ ਦੱਸ ਦਿੰਦੇ ਆ ਵੀ ਅੱਜ ਕੀ ਮੇਜਰ ਅਪਡੇਟ ਆਈ ਆ। ਸੋ ਭਾਈ, ਜਿਹੜੇ ਬੰਦੇ ਤਾਂ ਬੈਂਡ ਖਰੀਦ ਕੇ ਆਈਲੈਟਸ ਦੇ ਆਉਂਦੇ ਸੀ ਕੈਨੇਡਾ, ਉਹਨਾਂ ਦਾ ਤੇ ਪੈ ਗਿਆ ਪਟਾਕਾ, ਠੀਕ ਆ, ਉਹਨਾਂ ਦਾ ਤੇ ਕੰਮ ਹੋ ਗਿਆ ਖਤਮ ਹੁਣ, ਕਿਉਂਕਿ ਹੁਣ ਤੁਹਾਨੂੰ ਵਰਕ ਪਰਮਿਟ ਕੈਨੇਡਾ ਦੇ ਵਿੱਚ ਨਹੀਂ ਮਿਲਣਾ ਜੇਕਰ ਤੁਸੀਂ ਆਈਲੈਟਸ ਦਾ ਟੈਸਟ ਕਲੀਅਰ ਨਹੀਂ ਕਰੋਗੇ। ਹਾਂਜੀ, ਤੁਸੀਂ ਸਹੀ ਸੁਣਿਆ ਵੀ ਜੇ ਹੁਣ ਤੁਸੀਂ ਇੰਡੀਆ ਤੋਂ ਬੈਂਡ ਖਰੀਦ ਕੇ ਆਉਂਦੇ ਸੀ ਨਾ, ਤੁਸੀਂ ਸੋਚਦੇ ਸੀ ਵੀ ਹੁਣ ਕਿਹੜਾ ਪਤਾ ਲੱਗਣਾ ਤੇ ਅਸੀਂ ਇੱਦਾਂ ਹੀ ਆ ਕੇ ਇੱਥੇ ਵਰਕ ਪਰਮਿਟ ਅਪਲਾਈ ਕਰਕੇ ਰਹੀ ਜਾਵਾਂਗੇ ਜਾਂ ਕੁਛ ਵੀ, ਹਨਾ, ਇੱਦਾਂ ਇੱਦਾਂ ਦਾ ਝੋਲ ਕਰਕੇ। ਹੁਣ ਉਹ ਦਿਨ ਗਏ, ਠੀਕ ਆ। ਹੁਣ ਅੱਜ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਸਾਹਿਬ ਦੀ ਸਟੇਟਮੈਂਟ ਆ ਵੀ ਜਦੋਂ ਹੁਣ ਤੁਸੀਂ ਵਰਕ ਪਰਮਿਟ ਵੀ ਅਪਲਾਈ ਕਰਨਾ, ਇੱਕ ਨਵੰਬਰ ਤੋਂ ਬਾਅਦ ਤੁਹਾਨੂੰ ਆਈਲੈਟਸ ਦਾ ਟੈਸਟ ਪਹਿਲਾਂ ਦੇਣਾ ਪੈਣਾ, ਜਿਹਦੇ ਚੋਂ C L B ਸੱਤ ਸਕੋਰ ਕਰਨਾ ਪੈਣਾ। C L B ਸੱਤ ਜਾਣੀ ਕਿ ਪੰਜ ਬੈਂਡ, ਪੰਜ ਛੇ ਬੈਂਡ ਨੀਅਰ ਅਬਾਊਟ ਇਹਦੇ ਚਾਹੀਦੇ ਆ ਤੁਹਾਨੂੰ। ਡਿਪੈਂਡ ਕਰਦਾ ਵੀ ਤੁਸੀਂ ਯੂਨੀਵਰਸਿਟੀ ਚੋਂ ਗ੍ਰੈਜੂਏਟ ਹੋਏ ਜਾਂ ਕਾਲਜ ਤੋਂ। ਸੋ ਦੋਸਤੋ, ਹੁਣ ਜਿਨ੍ਹਾਂ ਨੇ ਵੀ ਸਟੱਡੀ ਆਪਣੀ ਡਨ ਕਰਨੀ ਆ ਅਗਲੇ ਸਮੈਸਟਰ ਦੇ ਵਿੱਚ, ਯਾਨੀ ਕਿ ਦਸੰਬਰ 'ਚ ਇਹਨਾਂ ਦੀ ਪੜ੍ਹਾਈ ਮੁੱਕਣੀ ਆ, ਤੁਹਾਨੂੰ ਹੁਣ ਪਹਿਲਾਂ ਆਪਣਾ ਆਈਲੈਟਸ ਦਾ ਟੈਸਟ ਦੇਣਾ ਪੈਣਾ। ਮਤਲਬ ਇੱਕ ਦੋ ਮਹੀਨਾ ਪਹਿਲਾਂ ਹੀ ਦੇ ਕੇ ਰੱਖ ਲਿਓ ਆਪਣਾ ਆਈਲੈਟਸ ਦਾ ਟੈਸਟ, ਆਪਣੇ ਬੈਂਡ ਲੈ ਲਿਓ ਤੇ ਫਿਰ ਹੀ ਵਰਕ ਪਰਮਿਟ ਅਪਲਾਈ ਕਰ ਪਾਓਗੇ, ਨਹੀਂ ਤਾਂ ਹੁਣ ਤੁਸੀਂ ਵਰਕ ਪਰਮਿਟ ਵੀ ਅਪਲਾਈ ਨਹੀਂ ਕਰ ਪਾਓਗੇ। ਹਾਲਾਂਕਿ ਬੈਂਡ ਸਕੋਰ, ਮਤਲਬ ਕਿ ਬੈਂਡ ਅਚੀਵ ਕਰਨੇ ਇੰਨੇ ਔਖੇ ਨਹੀਂ, ਇੰਡੀਆ 'ਚ ਐਕੈਡੈਮਿਕ ਦੇਈਦਾ ਆਪਾਂ ਤੇ ਇੱਥੇ ਐਕੈਡੈਮਿਕ ਨਹੀਂ ਹੈਗਾ। ਸੋ ਇੱਥੇ ਤਾਂ ਮੋਸਟ ਪ੍ਰੋਬੇਬਲੀ ਤੁਸੀਂ ਕਰ ਹੀ ਲਓਗੇ ਕਲੀਅਰ ਜਨਰਲ ਜਾਂ ਟ੍ਰੇਨਿੰਗ। ਸੋ ਬਟ ਸਟਿਲ ਜਿਹੜੇ ਹੁਣ ਖਰੀਦਦੇ ਸੀ ਨਾ ਵੀ ਬੈਂਡ ਬੈਂਡ ਖਰੀਦ ਕੇ ਤੁਸੀਂ ਸੋਚ ਰਹੇ ਹੋ ਸਿਸਟਮ ਕਰ ਲਓਗੇ, ਇਹ ਸਭ ਉਹਦੇ ਨਤੀਜੇ ਆ। ਮੈਂ ਪਹਿਲਾਂ ਵੀਡੀਓ ਬਣਾ ਕੇ ਪਾ ਰਿਹਾ ਸੀਗਾ ਵੀ ਜਿਹੜੇ ਬੈਂਡ ਖਰੀਦਦੇ ਆ ਨਾ ਕਰੋ ਇਹੋ ਜਿਹੇ ਕੰਮ, ਕੋਈ ਨਾ ਕੋਈ ਚੱਕਰ ਪੈ ਜਾਣਾ, ਤੇ ਹੁਣ ਇਹ ਉਹਦਾ ਹੀ ਨਤੀਜਾ ਆ, ਠੀਕ ਆ। ਇਹ ਉਹਦਾ ਹੀ ਨਤੀਜਾ ਜਿਹੜੇ ਆਪਣੇ ਲੋਕੀ ਇੱਥੋਂ ਬੈਂਡ ਖਰੀਦ ਖਰੀਦ ਕੇ ਆਉਂਦੇ ਪਏ ਸੀ ਇੱਥੇ, ਤੇ ਉਹਨਾਂ ਨੇ ਕਰਤਾ ਇਹ ਵੀ ਕੰਮ ਖਤਮ। ਹੁਣ ਕਿੰਨੀ ਕੁ ਵਾਰੀ ਕੋਈ ਬੈਂਡ ਖਰੀਦ ਲੂਗਾ? ਇੰਡੀਆ ਤੋਂ ਆਉਣ ਤੋਂ ਪਹਿਲਾਂ ਵੀ ਬੈਂਡ ਖਰੀਦੂਗਾ, ਫਿਰ ਇੱਥੇ ਵਰਕ ਪਰਮਿਟ ਅਪਲਾਈ ਕਰਨ ਵਾਲੇ ਵੀ ਬੈਂਡ ਖਰੀਦੂਗਾ, ਫਿਰ ਆਈਲੈਟਸ ਦੇ ਜਦੋਂ ਫਿਰ ਸੌਰੀ ਜਦੋਂ ਪੀਆਰ ਅਪਲਾਈ ਕਰਨੀ ਉਦੋਂ ਵੀ ਬੈਂਡ ਖਰੀਦੋਗੇ, ਕਿੰਨੀ ਵਾਰੀ ਬੈਂਡ ਖਰੀਦ ਲਓਗੇ? ਇਸ ਲਈ ਉਹਨਾਂ ਨੇ ਪੱਕਾ ਹੀ ਕੰਮ ਖਤਮ ਕਰਤਾ ਏ। ਸੋ ਹੁਣ ਭਾਈ ਤੁਹਾਨੂੰ ਆਈਲੈਟਸ ਦੇਣੀ ਦੇਣੀ ਪੈਣੀ ਹੈ, ਹਨਾ, post graduate work permit apply ਕਰਨ ਤੋਂ ਪਹਿਲਾਂ ਵੀ। ਸੋ ਮੇਰੇ ਹਿਸਾਬ ਨਾਲ ਤੇ ਬਹੁਤ ਵਧੀਆ ਆ ਇਹਨਾਂ ਨੇ ਕੀਤਾ ਸਟੈਪ ਚੱਕਿਆ ਵੀ ਜਿਹੜੇ ਇੱਦਾਂ ਦੇ ਪੁੱਠੇ ਸਿੱਧੇ ਕੰਮ ਕਰਕੇ, ਹਨਾ, ਵੀ ਹੈਕ ਲਾ ਕੇ ਇੱਦਾਂ ਕਰਦੇ ਸੀ ਸਿਸਟਮ ਨੂੰ ਖਰਾਬ, ਤਾਂ ਇਹ ਵਧੀਆ ਸਟੈਪ ਚੱਕਿਆ ਕੈਨੇਡਾ ਦੀ ਗਵਰਨਮੈਂਟ ਨੇ। ਬਾਕੀ ਦੇਖੋ, ਉਹਦਾ ਕਿਤੇ ਨਾ ਕਿਤੇ ਡਰਾਬੈਕ ਵੀ ਇਹ ਹੈਗਾ ਵੀ ਉਹਦੀ ਫੀਸ ਵੀ ਆ ਆਈਲੈਟਸ ਦੇ ਐਗਜ਼ਾਮ ਦੀ, ਸ਼ੋਰ ਨਹੀਂ ਹੈ, ਮੈਨੂੰ ਲੱਗਦਾ ਤਿੰਨ ਸੌ ਤੋਂ ਚਾਰ ਸੌ ਡਾਲਰ ਦੇ ਵਿੱਚ ਵਿੱਚ ਹੈਗੀ ਆ ਇੱਕ ਵਾਰੀ ਪੇਪਰ ਦੇਣ ਦੀ ਕੈਨੇਡਾ ਦੇ ਵਿੱਚ, ਜੋ ਕਿ ਇੱਕ ਇੰਟਰਨੈਸ਼ਨਲ ਸਟੂਡੈਂਟ ਦੇ ਲਈ ਥੋੜ੍ਹਾ ਐਕਸਪੈਂਸਿਵ ਤੇ ਹੈ, ਮੈਂ ਮੰਨਦਾ, ਪਰ ਕੀ ਕਰ ਸਕਦਾ, it is what it is. ਹੁਣ ਦੇਣਾ ਤੇ ਪੈਣਾ ਹੀ ਹੁਣ, ਭੱਜ ਤਾਂ ਆਪਾਂ ਇਹ ਤੋਂ ਵੀ ਨਹੀਂ ਸਕਦੇ ਭਾਈ, ਠੀਕ ਆ। ਐਂਡ ਧਰਨਿਆਂ ਦੇ ਵਿੱਚ ਫਿਰ ਆਪਾਂ ਨੂੰ ਇੰਗਲਿਸ਼ 'ਚ ਗੱਲ ਕਰਨੀ ਨਹੀਂ ਆਉਂਦੀ, ਉਹਦਾ ਵੀ ਕਿਤੇ ਨਾ ਕਿਤੇ ਨਤੀਜਾ ਹੈਗਾ ਦੋਸਤੋ। ਉਹ ਵੀ ਦੇਖਦੇ ਆ ਵੀ ਭਾਈ ਇਹ ਆ ਕਿੱਦਾਂ ਜਾਂਦੇ? ਇਹਨਾਂ ਨੇ ਤਾਂ ਆਇਲਸ ਕੀਤੀ ਸੀ ਨਾ, ਆਇਲਸ ਦਾ ਟੈਸਟ ਦਿੱਤਾ ਸੀ, ਇਹ ਉਹਦਾ ਵੀ ਕਿਤੇ ਨਾ ਕਿਤੇ ਨਤੀਜਾ ਆ। ਬਾਕੀ ਆਪਣਾ ਥੱਲੇ ਕਮੈਂਟ ਕਰਕੇ ਜਰੂਰ ਦੱਸ ਦਿਓ ਵੀ ਤੁਸੀਂ ਕੀ ਸੋਚਦੇ ਹੋ ਇਹਦੇ ਬਾਰੇ। ਮੇਰੇ ਹਿਸਾਬ ਨਾਲ ਤਾਂ ਬਹੁਤ ਵਧੀਆ ਸਟੈਪ ਆ। ਬਾਕੀ ਵੀਡੀਓ ਵਧੀਆ ਲੱਗੀ ਹੋਵੇ, ਸ਼ੇਅਰ ਕਰਨਾ ਨਾ ਭੁੱਲਿਓ। ਚੈਨਲ ਤੇ ਐਂ ਜੁੜੇ ਰਹੋ, ਅੱਗੇ ਵੀ ਬਹੁਤ ਘੈਂਟ ਘੈਂਟ ਵੀਡੀਓਜ਼ ਆਉਂਦੀਆਂ ਰਹਿਣਗੀਆਂ। ਤੇ ਫਿਲਹਾਲ ਆਪਣੇ ਭਰਾ ਨੂੰ ਸਬਸਕ੍ਰਾਈਬ ਕਰ ਲਓ ਤੇ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ ਤੁਹਾਡਾ ਸਾਰਿਆਂ ਦਾ।